ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਿੱਤਰੋ, ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ। ਅੱਜ ਕਿਹੜੀਆਂ-ਕਿਹੜੀਆਂ ਥਾਵਾਂ ਤੇ ਮਿੱਤਰੋ ਕਬੱਡੀ ਕੱਪ ਹੋਣੇ ਨੇ, ਕਬੱਡੀ ਟੂਰਨਾਮੈਂਟ ਹੋਣੇ ਨੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ।
ਅੱਜ ਦਾ ਪਹਿਲਾ ਕਬੱਡੀ ਕੱਪ ਆ ਮਿੱਤਰੋ ਮਿਤੀ ਨੌਂ ਦਸੰਬਰ ਪਿੰਡ ਕਲੇਰਾਂ ਦੇ ਵਿੱਚ, ਜਿੱਥੇ ਕਿ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਈਆ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਈਆ ਤੇ ਬੈਸਟ ਰੇਡਰ ਅਤੇ ਜਾਫੀ ਨੂੰ ਮਿੱਤਰੋ ਪੰਦਰਾਂ ਪੰਦਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਤੇ ਇਹ ਮਿੱਤਰੋ ਅੱਜ ਦਾ ਟੌਪ ਦਾ ਕਬੱਡੀ ਕੱਪ ਆ, ਜਿੱਥੇ ਮਿੱਤਰੋ ਆਪਾਂ ਨੂੰ ਟੋਪ ਟੌਪ ਦੇ ਖਿਡਾਰੀ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤੇ ਇੱਥੇ ਮਿੱਤਰੋ ਕਬੱਡੀ ਪੈਂਹਠ ਕਿਲੋ ਦੋ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ ਗਿਆਰਾਂ ਹਜ਼ਾਰ ਰੁਪਈਆ ਤੇ ਦੂਜਾ ਇਨਾਮ ਇਕਿਆਸੀ ਸੌ ਰੁਪਈਆ ਮਿੱਤਰੋ। ਅਗਲਾ ਕਬੱਡੀ ਕੱਪ ਮਿੱਤਰੋ ਭਿੰਡਰ ਦੇ ਵਿੱਚ ਮੋਗਾ ਜ਼ਿਲ੍ਹਾ ਦੇ ਵਿੱਚ ਹੋਵੇਗਾ, ਜਿੱਥੇ ਅੱਜ ਪੈਂਤੀ ਕਿਲੋ ਤੇ ਪੰਤਾਲੀ ਕਿਲੋ ਦੇ ਮੈਚ ਹੋਣਗੇ। ਪੈਂਤੀ ਕਿਲੋ ਪਹਿਲਾ ਇਨਾਮ ਇਕਵੰਜਾ ਸੌ ਤੇ ਦੂਜਾ ਇਕਤਾਲੀ ਸੌ ਰੁਪਈਆ। ਬੈਸਟ ਰੇਡਰ ਅਤੇ ਜਾਫੀ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਦਿੱਤਾ ਜਾਣਾ। ਕਬੱਡੀ ਪੰਤਾਲੀ ਕਿਲੋ ਨਰੋਲ ਪਹਿਲਾ ਇਨਾਮ ਇਕਹੱਤਰ ਸੌ ਰੁਪਈਆ ਤੇ ਦੂਜਾ ਇਕਾਹਠ ਸੌ ਰੁਪਈਆ। ਬੈਸਟ ਰੇਡਰ ਅਤੇ ਜਾਫੀ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਦਿੱਤਾ ਜਾਣਾ ਮਿੱਤਰੋ। ਤੇ ਇਹ ਆ ਮਿੱਤਰੋ ਅੱਜ ਦਾ ਵਜ਼ਨੀ ਕਬੱਡੀ ਕੱਪ। ਤੇ ਇੱਥੇ ਮਿੱਤਰੋ ਕਬੱਡੀ ਖਿਡਾਰੀ ਗਜਨੀ ਗਿਰਜੇਵਾਲ ਦਾ ਵੱਡੀ ਗੱਡੀ ਆਲਟੋ ਨਾਲ ਸਨਮਾਨ ਕੀਤਾ ਜਾਣਾ ਮਿੱਤਰੋ ਭਿੰਡਰ ਕਲਾਂ ਦੇ ਵਿੱਚ, ਜੋ ਕਿ ਕੱਲ੍ਹ ਨੂੰ ਵੱਡਾ ਸਨਮਾਨ ਹੋਊਗਾ। ਅਗਲਾ ਕਬੱਡੀ ਕੱਪ ਮਿੱਤਰੋ ਕੰਦਵਾਲਾ ਫਰੀਦਕੋਟ ਦੇ ਵਿੱਚ ਹੋਵੇਗਾ, ਜਿੱਥੇ ਅੱਜ ਮਿੱਤਰੋ ਪਚੱਤਰ ਕਿਲੋ ਤੇ ਤਰਤਾਲੀ ਕਿਲੋ ਦੇ ਮੈਚ ਹੋਣਗੇ। ਪਚੱਤਰ ਕਿਲੋ ਦੋ ਖਿਡਾਰੀ ਬਾਹਰੋਂ ਖੇਡਣਗੇ ਮਿੱਤਰੋ। ਪਹਿਲਾ ਇਨਾਮ ਪੰਦਰਾਂ ਹਜ਼ਾਰ ਤੇ ਦੂਜਾ ਬਾਰਾਂ ਹਜ਼ਾਰ ਰੁਪਈਆ ਗਾ। ਤੇ ਤਰਤਾਲੀ ਕਿਲੋ ਦਾ ਪਹਿਲਾ ਇਨਾਮ ਮਿੱਤਰੋ ਪੰਤਾਲੀ ਸੌ ਤੇ ਦੂਜਾ ਚਾਰ ਹਜ਼ਾਰ ਰੁਪਈਆ ਮਿੱਤਰੋ। ਤੇ ਇਹ ਵੀ ਅੱਜ ਵਜ਼ਨੀ ਟੌਪ ਟੌਪ ਦੇ ਖਿਡਾਰੀ ਖੇਡਣਗੇ ਮਿੱਤਰੋ। ਤੇ ਕੱਲ੍ਹ ਨੂੰ ਇੱਥੇ ਓਪਨ ਦੇ ਮੈਚ ਹੋਣਗੇ, ਜੋ ਕਿ ਬਹੁਤ ਟੌਪ ਦੇ ਮੈਚ ਹੋਣੇ ਨੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ। ਧੰਨਵਾਦ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ।